ਆ ਕਰਕੇ ਖੜ ਗਿਆ, ਬਣ ਗਿਆ ਪੰਜ ਪੰਜ ਰੁਪਏ ਦੀ ਚਾਹ ਨਹੀਂ ਪਿਲਾਈ ਇਹਨੇ। ਅਸੀਂ ਹੁਣ ਚੱਲਣੀ ਦੇਣਾ ਸੀ ਨੇ ਕਾ ਖੜਾ ਭਾਈ ਮੇਰਾ।
ਲੱਗ ਬੈਠੇ ਹੋ, ਬਣਦੀ ਨਹੀਂ ਇੱਧਰ?
ਹਾਂਜੀ, ਬਣਦੀ ਹੈ, ਵਧੀਆ ਸੁਣੀ ਜਾਈਦੀ ਹੈ, ਮਤਲਬ ਫਿਰਿਆ ਕਰਿਆ ਵਾ ਆਦਮੀ ਹੈ, ਵਧੀਆ ਸੁਣਾਉਂਦਾ ਜੀ।
ਕਹਿੰਦੇ ਪੰਜਾਬੀ ਸਿਆਲ ਦੇ ਵਿੱਚ ਚਾਹ ਬਹੁਤ ਪੀਂਦੇ ਨੇ, ਕਿੰਨੀ ਕੁ ਵਾਰ ਪੀਂਦੇ ਹੋ?
ਵੀਹ ਕੁ ਵਾਰੀ ਪੀ ਲਈ ਹੈ।
ਮੈਂ ਕੰਮ ਤਾਂ ਵੇਖਣ ਕਹਿੰਦੇ ਵੀ ਜਨਮ ਤਾਂ ਪੰਡਤਾਂ ਦੇ ਕਰਦਾ ਤਾਂ ਰਲ ਗਏ ਇਹਨਾਂ ਨਾਲ ਜੱਟਾਂ ਨਾਲ।
ਪਊਆ ਲਾ ਲਿਆ ਕਦੇ, ਖੁੰਬਾ ਲਾ ਲਿਆ, ਬਸ ਉਹ ਕੀ ਹੁੰਦਾ।
ਪੈੱ.ਗ ਲਾ ਲੈਂਦੇ?
ਲਾ ਲਈ ਜਾਂ ਕਦੇ ਕਦੇ।
ਠੰਡ ਬਹੁਤ, ਚਾਹ ਕਿੰਨੀ ਕੁ ਵਾਰ ਪੀਂਦੇ ਹੋ?
ਚਾਹ ਤਾਂ ਕਈ ਵਾਰ ਪੀ ਲਈਦੀ ਹੈ।
ਘਰ ਦੇ ਤੰਗ ਤਾਂ ਨਹੀਂ ਹੁੰਦੇ?
ਨਾ, ਘਰ ਦੇ ਕਾਹਨੂੰ ਤੰਗ ਹੋਣਗੇ, ਹਾਲੇ ਚੱਲਦਾ ਬੁੜਾ।
ਬੁੜਿਆਂ ਛੱਡਦਾ ਨਹੀਂ, ਗੱਭਰੂ ਨਾਲ ਕੁਛ ਕਹਿੰਦਾ ਨਹੀਂ, ਬਸ ਕਾਲਾ।
ਕੰਮਕਾਰ ਹੋਰ ਥੋੜਾ ਹੀ ਕੰਮਕਾਰ ਕਿਹੜਾ, ਡਰਾਈਵਰੀ ਕਰਕੇ ਹੋਰ ਬਥੇਰੇ ਕੰਮ ਨੇ।
ਠੱਗੀ ਮਾਰੇ, ਹੋਰ ਕੀ ਕਰਨਾ ਨੇ ਸਾਲੇ ਦੋਏ ਪਾਰਟੀਆਂ ਨੇ। ਇਹ ਵੀ ਧੀ ਵੀ ਲੜ ਗਈ ਹੁਣ ਇਸ ਪਿੱਛੇ।
ਕਈ ਵਾਰ ਇਹ ਹੁੰਦਾ ਵੀ ਜੇ ਪੈਸੇ ਨਾ ਦਈਏ ਫਿਰ ਕੰਮ ਨਹੀਂ ਕਰਦੇ, ਲਟਕਾਉਂਦੇ ਨੇ, ਲਟਕਾਉਂਦੇ ਤਾਂ ਨਹੀਂ?
ਨਾ, ਕਾਨੂੰਨ ਲਟਕਾਉਣਗੇ, ਅਸੀਂ ਲਟਕਾਉਂਦੇ ਸਾਲੇ ਗਲ ਤੋਂ ਫੜ ਕੇ ਫਿਰ ਉਹਨਾਂ ਨੂੰ ਆਏ। ਸਾਨੂੰ ਕੋਈ ਸਾਲੀ ਹੋਰ ਰਾਤ ਜੀ ਪੰਜ ਲੱਖ ਦਾ ਖਾਧੀ ਗਈ ਸੀ, ਪੰਜ ਲੱਖ ਦੀ ਦਾਰੂ ਪੀ ਜਾਵਾਂਗੇ ਅਸੀਂ ਤਾਂ।
ਪੰਜ ਲੱਖ ਵੀ ਕਹਿੰਦੇ ਨੇ ਦੇਵਾਂਗੇ।
ਸਾਲਾ ਪੁੱਛਦਾ ਨਹੀਂ ਨਾ ਸਾਲਾ ਸਾਨੂੰ ਕੋਈ, ਇਹ ਸੰਮਤੀ ਹੋ ਜਾਏ ਨਹੀਂ ਸਾਲਾ ਪੰਜ ਸੱਤ ਕਰੋੜ ਦੀ ਦਾਰੂ ਪੀ ਜਾਵਾਂਗੇ ਅਸੀਂ ਉਹਦੇ।
ਇੱਕ ਪਾਸੇ ਕੜਾਕੇ ਦੀ ਠੰਡ ਨੇ ਲੋਕਾਂ ਨੂੰ ਠਾਰਿਆ ਪਿਆ ਤੇ ਮਜਬੂਰੀ 'ਚ ਲੋਕਾਂ ਨੂੰ ਅ, ਜਿਹੜਾ ਅ, ਅੱਗ ਬਾਲ ਕੇ ਅੱਗ ਸੇਕਣੀ ਪੈ ਰਹੀ ਹੈ ਤੇ ਧੂਣੀਆਂ ਬਾਲੀਆਂ ਜਾ ਰਹੀਆਂ ਨੇ ਪਿੰਡਾਂ 'ਚ। ਦੂਜੇ ਪਾਸੇ ਜਿਹੜਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਵੀ ਭਖਣਾ ਸ਼ੁਰੂ ਹੋ ਚੁੱਕਿਆ। ਗੱਲਾਂ ਬਾਤਾਂ ਕਰਾਂਗੇ, ਬਹੁਤ ਸਾਰੀਆਂ ਗੱਲਾਂ ਬਾਤਾਂ ਰਹਿਣਗੀਆਂ। ਪਿੰਡ ਦੇ ਲੋਕ ਮੌਜੂਦ ਨੇ। ਕੀ ਨਾਮ ਬਾਬਾ ਜੀ?
ਬਲਵੀਰ ਸਿੰਘ।
ਬਾਬਾ ਜੀ, ਕਿਵੇਂ ਦੇਖ ਰਹੇ ਹੋ, ਅੱਗ ਸੇਕ ਰਹੇ ਹੋ, ਇਹਦੇ ਨਾਲ ਠੰਡ ਹਟ ਜਾਂਦੀ ਹੈ?
ਠੰਡ ਮਾੜਾ ਮੋਟਾ ਦਾ ਫਰਕ ਪੈਂਦਾ ਹੀ ਹੈ ਕਿ ਮਾੜੇ ਮੋਟੇ ਠੰਡ 'ਚ ਸੇਕ ਗੱਲ ਮਾੜਾ ਮੋਟਾ ਫਰਕ ਪੈ ਜਾਂਦਾ।
ਜਿਹੜਾ ਲੱਕੜ ਲੁੱਕੜ ਦਾ ਇੰਤਜ਼ਾਮ ਹੋ ਜਾਂਦਾ, ਕਿਉਂਕਿ ਤੇਰਾਂ ਚੌਦਾਂ ਰੁਪਏ ਕਿਲੋ ਲੱਕੜ ਹੈ, ਤੇ ਇਹ ਫਿਰ ਵਾਰੀ ਬੰਨੀ ਹੋਈ ਹੈ ਘਰਾਂ 'ਚ ਲਿਆਉਣ ਦੀ ਕਿ ਕਿਵੇਂ ਮੁੱਲ ਲਿਆਉਂਦੇ ਹੋ?
ਇੱਕਣੇ ਕਰ ਕੁਰ ਲੈਂਦੇ ਨੇ ਨਿਆਣੇ, ਲੱਕੜੀ ਲੁੱਕੜ ਕੇ ਪਈ ਹੁੰਦੇ ਚੱਕ ਲੈਂਦੇ ਨੇ ਵਿਚਾਰੇ, ਕਦੇ ਕਦੇ ਕਿਸੇ ਦੇ ਘਰ ਤੇ, ਕਦੇ ਕਿਸੇ ਦੇ ਘਰ ਤੇ, ਬਸ ਐਂ ਕਰਨਾ ਪੈਂਦਾ।
ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਨਦੀਪ ਸਿੰਘ ਜੀ।
ਅਹ ਕਿੰਨੀ ਕੁ ਠੰਡ ਲੱਗ ਰਹੀ ਹੈ?
ਠੰਡ ਬਹੁਤ ਆ ਬਾਈ, ਠੰਡ ਨੇ ਬੁਰਾ ਹਾਲ ਕਰਿਆ ਪਿਆ।
ਕੰਮ ਕਾਰ ਕੀ ਕਰਦੇ ਹੋ?
ਕੰਮਕਾਰ ਹੁਣ ਤਾਂ ਸਾਰੇ ਬੰਦ ਹੋਏ ਪਏ ਆ, ਵਿਹਲੇ ਬੈਠੇ, ਵਪਾਰ ਦਾ ਕੰਮ ਹੈ ਹੁਣ ਡੰਗਰਾਂ ਨੂੰ ਵੀ ਜਾਣ ਨੂੰ ਜੀ ਨਹੀਂ ਕਰਦਾ, ਮੋਟਰਸਾਈਕਲ ਤੇ ਠੰਡ ਨਹੀਂ ਲੱਗਦੀ ਹੈ।
ਜੀ।
ਹਾਂਜੀ।
ਮਤਲਬ ਕ- ਅਹ ਠੰਡ ਕਾਰਨ ਜਿਹੜਾ ਇਹਦਾ ਪ੍ਰਭਾਵ ਹੈ ਕੰਮਾਂ ਕਾਰਾਂ ਤੇ ਵੀ ਪੈਂਦਾ, ਇਹ ਮੰਨਦੇ ਹੋ?
ਬਹੁਤ ਜ਼ਿਆਦਾ ਜੀ।
ਅ, ਜਿਹੜੇ ਮਤਲਬ ਲੋਕ ਮਜ਼ਦੂਰ ਨੇ ਜਾਂ ਜਿਹੜੇ ਇੱਕ- ਇੱਕ ਆਪਣਾ ਦਿਹਾੜੀ ਰੱਪਾ ਕਰਕੇ ਖਾਂਦੇ ਨੇ, ਉਹਨਾਂ ਵਾਸਤੇ ਕਿੰਨਾ ਕੁ ਔਖਾ ਸਮਝਦੇ ਹੋ ਤੁਸੀਂ?
ਬਹੁਤ ਜ਼ਿਆਦਾ ਔਖਾ ਜੀ। ਹੁਣ ਮਜ਼ਦੂਰ ਬੰਦਾ ਜਾਊਗਾ, ਸਾਈਕਲ ਤੇ ਵੀ ਜਾਂਦਾ ਤਾਂ ਇੰਨੀ ਠੰਡ ਆ, ਦੇਖੋ ਜੇ ਕੋਈ ਗੋਬਿੰਦਗੜ੍ਹ ਜਾਂਦਾ, ਕੋਈ ਸਰਹੰਦ ਜਾਂਦਾ, ਉਹਨਾਂ ਵਾਸਤੇ ਬਹੁਤ ਜ਼ਿਆਦਾ ਔਖਾ, ਕੰਮ ਹੈ ਨਹੀਂ ਗੇ।
ਇੱਕ ਇਹ ਵੀ ਇਹ ਕੰਮ ਨਹੀਂ ਮਿਲਦਾ, ਲੋਕ ਕਹਿੰਦੇ ਨੇ ਕਿ ਠੰਡ ਕਰਕੇ ਜਿਹੜਾ ਅ, ਅਸੀਂ ਕੋਈ ਬੰਦਾ ਲਾਵਾਂਗੇ ਆਪਣੇ ਘਰ, ਇਹਨੇ ਕੰਮ ਤਾਂ ਕਰਨਾ ਨਹੀਂ ਹੈਗਾ, ਇਹਨੂੰ ਦਿਹਾੜੀ ਦੇਣ ਦਾ ਕੀ ਫਾਇਦਾ? ਇਹ ਵੀ ਹੁੰਦਾ ਹੈ ਪਿੰਡਾਂ 'ਚ?
ਬਿਲਕੁਲ ਹੁੰਦਾ ਜੀ, ਹਾਂਜੀ। ਅਗਲਾ ਕਹਿੰਦਾ ਦਸ ਵਜੇ ਦਾ ਤਾਂ ਮਜ਼ਦੂਰ ਆਉਂਦਾ ਜੀ ਅਗਲਾ, ਕਿਉਂ ਠੰਡ ਕਾਰਨ ਆਉਣਾ ਤਾਂ ਦੂਰੋਂ ਆਉਂਦਾ ਅਗਲੇ ਨੇ, ਤੇ ਉਹਦੇ ਕਰਕੇ ਫਿਰ ਆ ਕੇ ਅਗਲੇ ਨੇ ਚਾਹ ਪਾਣੀ ਪੀਣਾ, ਅਗਲਾ ਕਹਿੰਦਾ ਦੋ ਘੰਟੇ ਚਾਹ ਪਾਣੀ 'ਚ ਖਰਾਬ ਹੋ ਜਾਣੇ ਆ, ਵੀ ਹੁਣ ਦਿਹਾੜੀ ਪਰ ਰੱਖ ਕੇ ਫਾਇਦਾ ਗਿਆ ਹਜੇ। ਇਹਦੇ ਕਰਕੇ ਠੰਡ ਕਰਕੇ ਬਹੁਤ ਫਰਕ ਪੈ ਰਿਹਾ। ਹਾਂਜੀ।
ਜਿਵੇਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਰਹੀਆਂ ਨੇ ਨੇੜੇ, ਕਿਵੇਂ ਦੇਖਦੇ ਹੋ ਪਿੰਡ ਪਿੰਡ ਪੱਧਰ ਤੇ ਕਿਹੜੀ ਪਾਰਟੀ, ਜਦੋਂ ਪਹਿਲੀ ਪਰਸੈਪਸ਼ਨ ਆਉਂਦੀ ਹੈ ਤੁਹਾਡੇ ਮਨ ਦੇ ਵਿੱਚ, ਕਿਹੜੀ ਪਾਰਟੀ ਵੱਲ ਨੂੰ ਰੁਝਾਨ ਹੈ ਵੀ ਹੁਣ ਅਸੀਂ ਇਸ ਪਾਰਟੀ ਨੂੰ ਦੇਖਣਾ ਪ੍ਰਧਾਨ ਮੰਤਰੀ ਦੀਆਂ ਚੋਣਾਂ 'ਚ?
ਯਾਰ ਹੁਣ ਤਾਂ ਵੈਸੇ ਦੇਖਿਆ ਜਾਵੇ ਕੋਈ ਵੀ ਹੱਕ ਦਾ ਹਰ ਹੈ ਨਹੀਂਗਾ ਜੋ ਹਾਲਾਤ ਚੱਲਦੇ ਆ।
ਤੀਜੀ ਪਾਰਟੀ ਵੀ ਦੇਖ ਲਈ,
ਕਦੇ ਕਿਸਾਨੀ ਮੋਰਚੇ ਨੂੰ ਲੈ ਕੇ ਦੇਖ ਲਓ, ਆ ਹੁਣ ਟਰੱਕਾਂ ਵਾਲਿਆਂ ਦਾ ਹਾਲ ਦੇਖ ਲਓ, ਸਾਰੇ ਪਾਸੇ ਬੁਰੇ ਹਾਲ ਕਰੇ ਪਏ ਆ। ਗੌਰਮੈਂਟ ਕੋਈ ਕਿਸੇ ਦੀ ਨਹੀਂ ਸੁਣ ਰਹੀ, ਚਾਹੇ ਦੂਜੀ ਪਾਰਟੀ ਚਾਹੇ ਤੀਜੀ ਪਾਰਟੀ।
ਹੱਲ ਕੀ ਹੈ ਇਹਦਾ ਫਿਰ?
ਹੱਲ ਤਾਂ ਹੁਣ ਦੇਖੋ ਕੀ ਨਿਕਲਦਾ, ਹਜੇ ਹੱਲ ਕੋਈ ਨਿਕਲੇ ਨਹੀਂ ਰਿਹਾ।
ਪੰਜਾਬ 'ਚ ਲੋਕਾਂ ਨੇ ਸੋਚਿਆ ਸੀ ਆਮ ਆਦਮੀ ਪਾਰਟੀ ਨੂੰ ਲਿਆਵਾਂਗੇ ਤੇ ਉਹ ਤੋਂ ਸੈਟੀਸਫਾਈ ਹੋ?
ਨਹੀਂ, ਸੈਟੀ ਦਾ ਇਹ ਹੈ ਵੀ ਥੋੜਾ ਜਿਹਾ ਫਰਕ ਹੈ, ਰਾਹਤ ਹੈ ਥੋੜੀ ਜੀ ਵੀ, ਯਾਨੀ ਇੰਨਾ ਫਰਕ ਨਹੀਂ ਹੈਗਾ ਵੀ ਜਿੰਨਾ ਉਹਨਾਂ ਤੋਂ ਆਸ ਸੀਗੀ, ਉਹਨਾਂ ਨਹੀਂ ਹੈਗਾ।
ਤਿੰਨ ਸਾਲ ਪਏ ਨੇ, ਫਰਕ ਪਊਗਾ ਕੋਈ ਹੋਰ?
ਹੋ ਸਕਦਾ, ਪੈ ਸਕਦਾ ਜੀ। ਹਾਂਜੀ, ਚੰਗਾ ਕੰਮ ਕਰਨਗੇ ਤਾਂ ਫਰਕ ਪਊਗਾ
ਚੰਗੇ ਕੰਮ ਕਰਨਗੇ ਪੈ ਜੂ।
ਜੀ।
ਹਾਂ, ਜੇ ਨਹੀਂ ਕਰਨਗੇ ਤਾਂ ਫਿਰ ਤਾਂ ਦੇਖਿਆ ਬਈਆ ਹਾਲਾਤ ਪਹਿਲਾਂ
ਜੀ। ਤਾਂ ਹੋਰ ਵੀ ਪਿੰਡ ਦੇ ਵਿੱਚ ਜਿਹੜੇ ਬਜ਼ੁਰਗ ਨੇ ਅੱਗ ਸੇਕ ਰਹੇ ਨੇ। ਬਾਬਾ ਜੀ ਕੀ ਨਾਮ ਹੈ? ਇੱਧਰ ਨੂੰ ਹੋ ਜਾਓ।
ਬਾਬਾ ਗੁਰਜੰਟ ਸਿੰਘ ਹੈ ਜੀ।
ਠੀਕ ਹੈ, ਕਿਵੇਂ ਦੇਖ ਰਹੇ ਹੋ ਜਿਵੇਂ ਠੰਡ ਦਾ ਮੌਸਮ ਬਣਿਆ ਹੋਇਆ ਤੇ ਬੈਠੇ ਹੋ, ਗੱਲਾਂ ਬਾਤਾਂ ਕੀ ਕਰ ਰਹੇ ਹੋ ਇੱਥੇ?
ਗੱਲਾਂ ਬਾਤਾਂ ਖੁੰਡ ਚਰਚਾ ਹੀ ਸਾਡੀ ਤਾਂ ਹੁੰਦੀ ਆ, ਹੋਰ ਕੀ ਹੁੰਦੀ ਆ ਇਹਦੇ ਵਿੱਚੋਂ। ਕਹਿੰਦਾ ਬੁੜਿਆਂ ਨੂੰ ਕੁਛ ਨਹੀਂ ਕਹਿੰਦਾ, ਮੁੰਡਿਆਂ ਨੂੰ ਨਾ, ਬੁੜਿਆਂ ਨੂੰ ਛੱਡਦਾ ਨਹੀਂ, ਗੱਭਰੂਆਂ ਨੂੰ ਕੁਛ ਕਹਿੰਦਾ ਨਹੀਂ ਮੈਂ।
ਅੱਛਾ,
ਬਸ ਪਾਲਾ।
ਜਿਵੇਂ ਖੁੰਡ ਚਰਚਾ ਜਿਹੜੀ ਸਿਆਸਤ ਦੀ ਹੈ ਪਿੰਡ ਦੀ ਪੰਚਾਇਤੀ ਚੋਣਾਂ ਨੂੰ ਲੈ ਕੇ ਹੋ ਰਹੀ ਹੈ ਜਿਵੇਂ ਅੱਗੇ ਆ ਰਹੀਆਂ ਨੇ, ਜਾਂ ਫਿਰ ਸਟੇਟ ਦੀਆਂ ਵੀ ਜਾਂ ਨੈਸ਼ਨਲ ਵੀ?
ਅਸੀਂ ਤਾਂ ਆਪਣੀ ਖਾਣ ਪੀਣ ਵਾਲੀਆਂ ਗੱਲਾਂ ਬਾਤਾਂ ਕਰਦੇ ਹਾਂ, ਕਦੇ ਪਊਆ ਲਾ ਲਿਆ, ਕਦੇ ਖੁੰਬਾਂ ਲਾ ਲਈਆਂ, ਬਸ ਹੋਰ ਕੀ ਹੁੰਦਾ ਬਸ।
ਜੀ। ਅੱਛਾ, ਪੈਗ ਲਾ ਲੈਂਦੇ ਹੋ?
ਲਾ ਲਈ ਦਾ ਕਦੇ ਕਦੇ।
ਚਾਹ ਕਹਿੰਦੇ ਪੰਜਾਬੀ ਸਿਆਲ ਦੇ ਵਿੱਚ ਚਾਹ ਬਹੁਤ ਪੀਂਦੇ ਨੇ, ਕਿੰਨੀ ਕੁ ਵਾਰ ਪੀਂਦੇ ਹੋ ਦਿਨ 'ਚ?
ਵੀਹ ਕੁ ਵਾਰੀ ਪੀ ਲਈ ਦੀ ਹੈ।
ਘਰ ਦੇ ਤੰਗ ਤਾਂ ਨਹੀਂ ਹੁੰਦੇ?
ਨਾ, ਘਰ ਦੇ ਆ ਭਾਈਚਾਰੇ ਬੈਠੇ ਹੀ ਲਿਆਂਦਾ, ਕਦੇ ਕੋਈ ਲਿਆ ਦੀ, ਕਦੇ ਕਿਸੇ ਨੇ ਲਿਆ ਦੀ।
ਟਰੱਕਾਂ ਦੀ ਹੜਤਾਲ, ਸਿਲੰਡਰ ਵਗੈਰਾ ਮਿਲ ਜਾਂਦੇ ਨੇ?
ਸੌ ਕੁਛ ਮਿਲ ਜਾਂਦਾ, ਆਹ ਕਰ ਲਈਦਾ।
ਇਹ ਵੀ ਮਹਿੰਗੀ ਹੈ।
ਕੋਈ ਮਹਿੰਗੀ ਨਹੀਂ
ਪਿੰਡਾਂ ਵਾਲਿਆਂ ਵਾਸਤੇ।
ਕੋਈ ਆ ਗਿਆ ਜੇ ਬੁੜੇ ਫੂਕ ਦਾਂਗੇ ਜੇ ਕੋਈ ਲੋੜ ਪੈਗੀ ਕਿਤੇ।
ਜਿੰਨੇ ਬੈਠੇ ਨੇ ਸਭ ਤੋਂ ਵੱਧ ਕਿਤੇ ਨਾਲ ਬਣਦੀ ਹੈ ਤੁਹਾਡੀ?
ਇੱਕੋ ਭਾਈਚਾਰਾ, ਇੱਕੋ ਗੋਤ ਆ ਸਾਡਾ, ਬਣਨੀ ਸਭ ਨਾਲੇ ਬਣਦੀ ਹੋਇਆ, ਕੋਈ ਦੂਈ ਪਾਰਟੀ ਨਹੀਂ ਹੈਗੀ ਇਹ 'ਚ। ਹਾਂ।
ਅੱਛਾ, ਹਾਸਾ ਠੱਠਾ ਚੱਲਦਾ ਰਹਿੰਦਾ ਜਿਵੇਂ ਬੈਠੇ ਹੁੰਦੇ
ਪੂਰਾ, ਆਹੀ ਪਾਸੇ ਚੱਲਦੀ, ਹੋਰ ਪਾਸੇ ਨਹੀਂ ਚੱਲਦੀ।
ਇਹ ਹੁਣੇ ਬੈ- ਹੁਣੇ ਮ- ਬੈਠੇ ਹੋ ਜਿਵੇਂ ਅ, ਸਿਆਲ ਆਇਆ ਜਾਂ ਅੱਗ ਸੇਕਣ ਕਰਕੇ, ਜਾਂ ਮਤਲਬ ਹੋਰ ਮੌਸਮਾਂ ਦੇ ਵਿੱਚ ਵੀ ਐਵੇਂ ਇਕੱਠੇ ਢਾਣੀਆਂ ਬੈਠੇ ਨੇ?
ਬਾਰਾਂ ਮਹੀਨੇ ਤੀਹ ਦਿਨ ਇੱਕ ਬਹਿੰਦੇ।
ਠੰਡ ਕਰਕੇ ਜ਼ਿਆਦੇ ਬਹਿੰਦੇ ਨੇ ਇੱਕ ਧੂਣੀ ਲਾ ਕੇ।
ਉਹ ਤਾਂਸ ਵੀ ਇੱਕ ਨੇ ਖੇਲੀ ਜਾਂਦਾ।
ਅੱਛਾ ਅੱਛਾ।
ਸੌ ਕੁ ਬੰਦਾ ਤਾਂ ਇਕੱਠਾ ਹੋ ਹੀ ਜਾਂਦਾ, ਰਾਤ ਦੋ ਦੋ ਢਾਈ ਵਜੇ ਤੱਕ ਬੈਠੇ ਰਹਿੰਦੇ ਲੋਕ।
ਕੰਮ ਕਰ ਕੀ ਕਰਦੇ ਰਹੇ ਹੋ ਪਹਿਲਾਂ ਤੁਸੀਂ?
ਖੇਤੀਬਾੜੀ ਉਹ ਕਰਦੇ ਆ ਵੀ।
ਕੰਨ ਵੀ ਪੜਦਾ, ਡੀਲਰ ਵੀ ਆ।
ਤੇ ਜੇਕਰ ਗੱਲ ਕੀਤੀ ਜਾਵੇ ਹੁਣ ਆਮ ਆਦਮੀ ਪਾਰਟੀ ਆ ਪੰਜਾਬ 'ਚ ਦੋ ਸਾਲਾਂ ਤੋਂ, ਪਹਿਲਾਂ ਰਵਾਇਤੀ ਪਾਰਟੀਆਂ ਜਿਹੜੀਆਂ ਰਹੀਆਂ ਨੇ, ਭਾਵੇਂ congress ਦੀ ਗੱਲ ਕੀਤੀ ਜਾਵੇ, akalidal ਦੀ, ਉਹਨਾਂ ਨੇ ਕੁਝ ਕੀਤਾ ਹੈ?
ਬੱਗੇ ਪੰਚ ਨੂੰ
ਮਹਿਸੂਸ ਕਰ ਰਹੇ ਹੋ ਅੱਜ?
ਠੱਗੀ ਮਾਰੇ, ਹੋਰ ਕੀ ਕਰਨਾ ਨੇ ਸਾਲੇ ਦੋਏ ਪਾਰਟੀਆਂ ਨੇ।
ਹੂੰ
ਇਹ ਵੀ ਧੀ ਵੀ ਰਲ ਗਈ ਹੁਣ ਪਿੱਛੇ।
ਹੂੰ ਉਹ ਕਿਵੇਂ ਲੱਗਦਾ ਤੁਹਾਨੂੰ?
ਬਸ। ਕਿਵੇਂ?
ਉਹ ਕਿਵੇਂ ਲੱਗਦਾ ਵੀ ਇਹ ਵੀ ਰਲ ਗਏ?
ਉਹ ਰਲ ਗਏ, ਉਹ ਦਿਖਦੇ ਹੀ ਆਪਾਂ ਨੂੰ, ਕੁੱਤੀ ਚੋਰਾਂ ਚ ਰਲ ਜਾਂਦੀ, ਹੋਰ ਕੀ ਹੁੰਦੀ ਬਸ।
ਗਏ
ਇਹਨੇ ਜੀ ਆ ਗਏ ਆ ਵਿੱਚੇ ਖੜਾ ਕਰਦਾ ਤਾਂ।
ਅੱਛਾ, ਜਿਹੜੇ ਹਾਂ ਜਿਹੜੇ ਜ਼ਿਆਦਾਤਰ ਲੀਡਰ ਨੇ ਉਹ ਮਤਲਬ akalidal ਤੇ congress ਛੱਡ ਕੇ ਗਏ ਸੀ ਇੱਧਰ, ਉਹੀ ਕੁਛ ਹੈ।
ਉਹੀ ਹੁਣ ਉਹ ਕਹਿੰਦੇ ਦੂਏ ਉਹਦੀ ਆਈ ਜਾਂਦੇ ਨੇ।
ਸਭਾ ਦੱਸ ਦੂ ਇਹਨਾਂ ਨੂੰ।
ਨਹੀਂ, ਜਿਹੜੇ ਇਹਨਾਂ ਨੇ ਸਭ ਦੀ ਵਾਰੀ ਆਊ ਜੀ, ਜਿਹੜੇ ਇਹਨਾਂ ਨੇ ਮਤਲਬ ਕਰਪਸ਼ਨ ਨੂੰ ਲੈ ਕੇ ਫੜੇ ਨੇ, ਅਫਸਰ ਫੜੇ ਨੇ, ਲੀਡਰ ਵੀ ਫੜੇ ਨੇ ਕਈ, congress ਦੇ ਜ਼ਿਆਦਾਤਰ ਫੜੇ ਨੇ, ਉਹਨੂੰ ਕਿਵੇਂ ਦੇਖਦੇ ਹੋ? ਕਰਪਸ਼ਨ ਨੂੰ ਲੈ ਕੇ ਕੋਈ ਠੱਲ ਪਈ ਹੈ? ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋਣਗੇ?
ਪਈ ਹੈ, ਪਈ ਹੈ। ਨਹੀਂ, ਪੈਸੇ ਮੰਗਦੇ ਅਸੀਂ ਦਿੰਦੇ ਹੀ ਨਹੀਂ।
ਹੁਣ ਡਰਦੇ ਮੰਗਦੇ ਨੇ ਕਿ ਮੰਗਦੇ ਨਹੀਂ?
ਮੰਗਦੀ ਨਹੀਂ ਹੈਗੇ। ਹਾਂ, ਹੁਣ ਸਰ ਜਾਂਦਾ ਹੁਣ ਤਾਂ ਪੈਸੇ ਬਗੈਰ ਵੀ।
ਅੱਛਾ।
ਉਹ ਸਾਨੂੰ ਪਤਾ ਵੀ ਚਾਹ ਪੀਣੀ ਹੈ, ਅਸੀਂ ਕਿਹਾ ਵੀ ਨਹੀਂ ਪੀ ਕੇ ਆਏ ਹਾਂ ਚਾਹ, ਤਾਂ ਲੋੜ ਨਹੀਂ ਹੈਗੀ ਸਾਨੂੰ ਚਾਹ।
ਕਈ ਵਾਰ ਇਹ ਹੁੰਦਾ ਵੀ ਜੇ ਪੈਸੇ ਨਾ ਦਈਏ ਫਿਰ ਕੰਮ ਨਹੀਂ ਕਰਦੇ, ਲਟਕਾਉਂਦੇ ਨੇ। ਲਟਕਾਉਂਦੇ ਤਾਂ ਨਹੀਂ?
ਨਾ, ਕਾਨੂੰਨ ਲਟਕਾਉਣਗੇ, ਅਸੀਂ ਲਟਕਾਉਂਦੇ ਸਾਲਾਂ ਗਲ ਤੋਂ ਫੜ ਕੇ ਫਿਰ ਉਹਨਾਂ ਨੂੰ ਆਏ ਵੀ ਆ ਜਾਓ ਪੁੱਤ ਇੱਧਰ ਨੂੰ ਹਾਂ,
ਜੀ ਜੀ।
ਕਾਕੇ ਨੂੰ ਨਾ ਚੱਕ ਲਈ।
ਕੋਈ ਨਹੀਂ, ਕਾਕਾ ਵੀ ਆਪਣਾ ਹੀ ਹੈ।
ਇਹ ਵੀ ਦੱਸੋ, ਜਿਹੜੀਆਂ ਅ, ਸ਼੍ਰੋਮਣੀ ਕਮੇਟੀ sgpc ਦੀਆਂ ਚੋਣਾਂ ਆ ਰਹੀਆਂ ਨੇ ਹੁਣ ਅੱਗੇ, ਅ, ਪਹਿਲਾਂ ਜ਼ਿਆਦਾਤਰ ਬਾਦਲ ਪਰਿਵਾਰ ਕਾਬਜ ਰਿਹਾ ਜਾਂ akalidal ਕਹਿ ਲਓ ਕਾਬਜ ਰਿਹਾ sgpc ਦੇ ਉੱਤੇ, ਕੋਈ ਸੁਧਾਰ ਹੋਏ ਨੇ ਗੁਰਦੁਆਰੇ ਪ੍ਰਬੰਧਾਂ 'ਚ?
ਕੋਈ ਸੁਧਾਰ ਨਹੀਂ ਹੋਇਆ, ਠੱਗੀ ਖਾਧੀ ਸਾਲੇ ਨੇ, ਕਿਹੜਾ ਗੋਲਕ ਛੱਡਿਆ ਉਹਨਾਂ ਨੇ ਬਸ।
ਨਹੀਂ, ਫਿਰ ਆਉਣਾ ਆਉਣਾ ਕੌਣ ਚਾਹੀਦਾ, ਕਿਹਦੇ ਹੱਥਾਂ 'ਚ ਆਉਣਾ ਚਾਹੀਦਾ ਗੁਰਦੁਆਰਿਆਂ ਦਾ ਪ੍ਰਬੰਧ? ਬੀਬੀ ਜਗੀਰ ਕੌਰ ਹੋਣੀ ਵੀ ਨੇ, ਭਾਈ ਰਣਜੀਤ ਸਿੰਘ ਵੀ ਨੇ ਸਾਬਕਾ ਜਥੇਦਾਰ।
ਇਹਦਾ ਭੂਆ ਫੂਫੀ ਇੱਕੋ ਨੇ ਸਾਰੀ, ਬਸ ਕੋਈ ਘੱਟ ਨਹੀਂ ਨੇ, ਸਾਰੇ ਸਾਰੇ ਇੱਕੋ ਸਾਰ।
ਫਿਰ ਲੋਕ ਕੀ ਚਾਹੁੰਦੇ ਨੇ ਫਿਰ, ਅ, ਆਉਣਾ ਕੌਣ ਚਾਹੀਦਾ ਫਿਰ, ਸੁਧਾਰ ਕਿਵੇਂ ਆਊਗਾ, ਸੁਧਾਰ ਕਿਵੇਂ ਆਊਗਾ?
ਆਉਣੀ ਸੁਧਾਰ ਤਾਂ ਅਸੀਂ ਇਕੱਠੇ ਨਹੀਂ ਹੋਣਾ, ਅਸੀਂ ਇਕੱਠੇ ਨਹੀਂ ਹੋਣਾ, ਸੁਧਾਰ ਨਹੀਂ ਹੋਣਾ ਨਹੀਂ।
ਹਾਂ ਤੁਹਾਡੇ ਪਿੰਡ 'ਚ ਕਿੰਨਾ ਕੁ ਭਾਈਚਾਰਾ ਸਿਆਸੀ ਤੌਰ ਦੇ ਉੱਤੇ ਗੱਲ ਕੀਤੀ ਜਾਵੇ?
ਸਿਆਸੀ ਤੌਰ ਤੇ ਤਾਂ ਕੋਈ ਨਹੀਂ, ਸਾਡੇ ਅਮਨ ਚੈਨ ਹੀ ਹੈ, ਸਾਡੀ ਕੋਈ ਲੜਾਈ ਪੜਾਈ ਨਹੀਂ ਹੁੰਦੀ।
ਹੂੰ ਹੁਣ ਪੰਚਾਇਤੀ ਚੋਣਾਂ ਆ ਰਹੀਆਂ ਨੇ, ਭਗਵੰਤ ਮਾਨ ਨੇ ਵੀ ਕਿਹਾ ਸੀਗਾ ਕਿ ਆਪਣਾ ਸਰਬਸੰਮਤੀ ਨਾਲ ਸਰਪੰਚ ਚੁਣੋ, ਤੁਸੀਂ ਲੱਗਦਾ ਸਹਿਮਤ ਤੁਸੀਂ ਗੱਲ ਨਾਲ ਵੀ ਚੁਣਨਾ ਚਾਹੀਦਾ ਹੈ ਕਿ ਮਤਲਬ ਸਿਆਸੀ ਪਾਰਟੀਆਂ ਕਰਕੇ ਅ, ਉਸ ਜਿਹੇ ਹਾਲਾਤ ਹੀ ਬਣਦੇ ਨੇ ਵੀ ਵੋਟਾਂ ਹੀ ਹੋਣਗੀਆਂ?
ਵੋਟਾਂ ਅਸੀਂ ਸ- ਕਰਤਾ ਸਭ ਸੰਮਤੀ ਲਈਏ, ਸਾਨੂੰ ਕੋਈ ਸਾਲੀ ਹੋਰ ਆਦਤ ਜੀ ਉਹ ਪੰਜ ਲੱਖ ਦਾ ਖਾਧੀ ਗਿਆ ਸੀ, ਪੰਜ ਲੱਖ ਦੀ ਦਾਰੂ ਪੀ ਜਾਵਾਂਗੇ ਅਸੀਂ ਤਾਂ।
ਹਾਂ। ਪੰਜ ਲੱਖ ਵੀ ਕਹਿੰਦੇ ਨੇ ਦੇਵਾਂਗੇ।
ਸਾਲਾ ਪੁੱਛਦਾ ਨਹੀਂ ਨਾ ਸਾਲਾ ਸਾਨੂੰ ਕੋਈ, ਜੇ ਸੰਮਤੀ ਹੋ ਜਾਏ ਨਹੀਂ ਸਾਲਾ ਪੰਜ ਸੱਤ ਕਰੋੜ ਦੀ ਦਾਰੂ ਪੀ ਜਾਵਾਂਗੇ ਅਸੀਂ ਉਰੇ।
ਅੱਛਾ ਜੀ।
ਬਸ ਖਰਚਾ ਕਰੋਗੇ ਆ ਕਰਕੇ ਖੜ ਗਿਆ, ਬਣ ਗਿਆ ਪੰਜ ਪੰਜ ਰੁਪਏ ਦੀ ਚਾਹ ਨਹੀਂ ਪਿਲਾਈ ਇਹਨੇ, ਅਸੀਂ ਹੁਣ ਚੱਲਣੀ ਦੇਣਾ ਸੀ ਨੇ। ਇੱਕ ਆਹ ਖੜਾ ਭਾਈ ਮੇਰਾ।
ਅੱਛਾ।
ਹਾਂ, ਕੋਈ ਨਹੀਂ ਪੁੱਛਦੇ ਸਾਲੇ, ਭੱਜ ਲੈਂਦੇ ਨੇ।
ਅਗਲਾ ਫਿਰ ਕਹਿੰਦਾ ਅਸੀਂ ਕਿਹੜਾ ਤੇ ਵੋਟਾਂ ਮੰਗਣ ਆਏ।
ਫੇਰ ਕਹਿੰਦਾ ਅਸੀਂ ਕਿਹੜਾ ਵੋਟਾਂ ਮੰਗੇ ਤੇ ਤੋਂ ਅਸੀਂ ਨੇ।
ਬਾਬਾ ਜੀ ਬੈਠੇ ਲੱਗ ਬੈਠੇ ਹੋ, ਬਣਦੀ ਨਹੀਂ ਇੱਧਰ?
ਨਾ ਜੀ, ਬਣਦੀ ਹੈ, ਇਹਦੀਆਂ ਸੁਣੀ ਚਾਹੀਦੀ ਹੈ, ਮਤਲਬ ਫਿਰਿਆ ਘਿਰਿਆ ਵਾ ਆਦਮੀ ਹੈ, ਵਧੀਆ ਸੁਣਾਉਂਦਾ ਜੀ।
ਜੀ।
ਹਾਂ ਜੀ।
ਤੁਸੀਂ ਕੀ ਕੰਮ ਕਰ ਕਰਦੇ ਰਹੇ ਹੋ?
ਮੈਂ ਕੰਮ ਤਾਂ ਜਿੱਕਣ ਕਹਿੰਦੇ ਵੀ ਜਨਮ ਤਾਂ ਪੰਡਤਾਂ ਦੇ ਕਰਦਾ ਤਾ, ਰਲ ਗਏ ਇਹਨਾਂ ਨਾਲੇ ਜੱਟਾਂ ਨਾਲ, ਜਨਮ ਤਾਂ ਵਧੀਆ ਹੈਗਾ ਤਾਂ ਨਹੀਂ ਤਾਂ ਐਂ ਵੀ ਹੁਣ ਇਹਨਾਂ ਨੂੰ ਲੁੱਟਣ ਜੋਗੇ ਵੀ ਨਹੀਂ ਰਹੇ, ਖੇਤੀ 'ਚ ਪੈ ਗਏ।
ਠੰਡ ਬਹੁਤ, ਚਾਹ ਕਿੰਨੀ ਕੁ ਵਾਰ ਪੀਂਦੇ ਹੋ?
ਚਾਹ ਤਾਂ ਕਈ ਗੱਲ ਪੀ ਲਈਦੀ ਹੈ।
ਘਰ ਦੇ ਤੰਗ ਤਾਂ ਨਹੀਂ ਹੁੰਦੇ?
ਨਾ, ਘਰ ਦੇ ਕਾਹਨੂੰ ਤੰਗ ਹੋਣਗੇ, ਹਾਲੇ ਚੱਲਦਾ ਬੁੜਾ।
ਜੀ।
ਹਾਂ।
ਅੱਛਾ, ਕੰਮ ਕਰ ਕਰਕੇ ਦੇਈ ਜਾਂਦੇ ਹੋ ਜੀ?
ਹਾਂ ਜੀ ਹਾਂ, ਜ਼ਰੂਰ ਕਰੀਦਾ ਜਿੰਨਾ ਬਣਦਾ।
ਕੋਈ ਸਿਆਸੀ ਗੱਲਬਾਤ?
ਸਿਆਸੀ ਗੱਲਬਾਤ ਵੀ ਲੀਡਰ ਆਦਮੀ ਨੇ ਸੁਣਾਤੀਆਂ ਸਾਰੀ, ਬਾਕੀ ਮੈਂਬਰ ਸਾਹਿਬ ਖੜੇ ਨੇ, ਹੁਣ ਉਹ ਰਹਿਣ ਨੂੰ ਕਹਿਣ ਨੂੰ ਰਿਹਾ ਵੀ ਕੁਛ ਨਹੀਂ।
ਇਹਨਾਂ ਨਾਲ ਕਰਦੇ ਹੋਵੋਗੇ? ਜਦੋਂ ਇਹਨਾਂ 'ਚ ਬਹਿੰਦੇ ਹੋ, ਗੱਲਬਾਤ ਕੀ ਕਰਦੇ ਹੋ?
ਗੱਲਬਾਤ ਜਿਹੜੀ ਇਹੀ ਬਸ ਆਹ ਸੁਣਾ ਕੇ ਹਟਿਆ ਵੀਰ ਵੀ ਖੁੰਡ ਚਰਚਾ ਹੀ ਹੈ, ਤਾਂ ਤੋਂ ਖੇਲ ਲਈਦੀ ਹੈ।
ਉਹ ਲੜ ਲੁੜ ਵੀ ਪੈਂਦੇ ਹੋ?
ਲੜ ਪੈਂਦੇ ਆ, ਮਤਲਬ ਜਿਹੜੇ ਲੜਦੇ ਲੜਾਈ ਖੁਸ਼ੀ ਦੀ ਉਹ ਚੱਲਦੀ ਹੈ ਉਰੇ।
ਦੂਜੇ ਦਿਨ ਫਿਰ ਇਕੱਠੇ ਹੋ ਜਾਂਦੇ ਹੋ?
ਜਦੇ ਜਦੇ ਉਸੇ ਟਾਈਮ ਤਾਂ ਤੋਂ ਖੇਲਦੇ ਮਾੜਾ ਮੋਟਾ।
ਉਹ ਪੈਗ ਲਾ ਲੈਂਦੇ ਹੋ?
ਨਾ ਜੀ, ਪੈਗ ਤੇ ਹੁਣ ਕਈ ਸਾਲ ਤੇ ਰਹਿਤ ਹੈ। ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਵੀਰੇ?
ਸ਼ੁਭ ਬਲਕਾਰ ਸਿੰਘ।
ਅਹ ਜਿਵੇਂ ਸਿਆਸੀ ਤੌਰ ਤੇ ਗੱਲ ਕਰਾਂ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇਹ ਦੋ ਕੁ ਸਾਲਾਂ ਤੋਂ ਨੌਜਵਾਨਾਂ ਨੂੰ ਖਾਸ ਤੌਰ ਤੇ ਸੀਗਾ, ਜ਼ਿਆਦਾਤਰ ਨੌਜਵਾਨ ਜੁੜੇ ਹੋਏ ਸੀ ਆਮ ਆਦਮੀ ਪਾਰਟੀ ਨਾਲ ਵੀ ਆਉਣੀ ਚਾਹੀਦੀ ਹੈ, ਬਦਲਾਅ ਹੋਣਾ ਚਾਹੀਦਾ। ਬਜ਼ੁਰਗ ਤਾਂ ਕਹਿੰਦੇ ਸੀਗੇ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹ ਹੀ ਚੰਗੀਆਂ ਨੇ। ਕਿਵੇਂ ਦੇਖਦੇ ਹੋ, ਦੋ ਕੁ ਸਾਲਾਂ 'ਚ ਕਿੰਨਾ ਕੁ ਫਰਕ ਪਿਆ?
ਦੇਖੋ ਜੀ, ਜਿੰਨੀ ਨੌਜਵਾਨ ਯੂਥ ਨੂੰ ਉਮੀਦ ਸੀ ਇਸ ਪਾਰਟੀ ਤੋਂ, ਉਨੀ ਖਰੀ ਉਤਰੀ ਨਹੀਂ ਇਹਦਾ ਦੂਜੀਆਂ ਸਰਕਾਰਾਂ ਨੂੰ ਨਾਲੋਂ ਵੀ ਜ਼ਿਆਦਾ ਲੈ ਕੇ ਬਹਿ ਗਈ।
ਜੀ।
ਨਸ਼ੇ ਦੇ ਤੌਰ ਤੇ ਗੱਲ ਕਰੀਏ, ਰੋਜ਼ਗਾਰ ਦੇ ਗੱਲ ਕਰੀਏ ਆਪਾਂ, ਕੋਈ ਵਧੀਆ ਟੀਚਾ ਮਿਲਿਆ ਨਹੀਂ ਹੈਗਾ ਨੌਜਵਾਨ ਨੂੰ।
ਜਿਵੇਂ ਭਗਵੰਤ ਮਾਨ ਕਹਿ ਰਹੇ ਨੇ ਕਿ ਸਰਕਾਰੀ ਨੌਕਰੀਆਂ ਨਿਯੁਕਤੀ ਪੱਤਰ ਵੀ ਵੰਡ ਰਹੇ ਨੇ, ਸਬ ਇੰਸਪੈਕਟਰ ਹੋਰ। ਅ, ਤੁਹਾਡੇ ਪਿੰਡ ਦੀ ਗੱਲ ਕਰਾਂ ਤਾਂ ਪਿੰਡ ਦੇ ਵਿੱਚੋਂ ਪਿਛਲੀਆਂ ਸਰਕਾਰਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਸੀ, ਹਾਲਾਂਕਿ ਸਹੁੰ ਉਹਨਾਂ ਨੇ ਖਾਧੀ ਸੀ ਕਿ ਘਰ ਘਰ 'ਚ ਨੌਕਰੀ ਮਿਲੂ, ਉਦੋਂ ਕਿੰਨੀਆਂ ਕੁ ਮਿਲੀਆਂ ਤੇ ਹੁਣ ਕਿੰਨੇ ਕੁ ਲੱਗ ਰਹੇ ਨੇ? ਜਿਵੇਂ ਸਬ ਇੰਸਪੈਕਟਰਾਂ ਦੀ ਵੀ ਭਰਤੀ ਹੋ ਰਹੀ ਹੈ, ਐਸਡੀਓ, ਹੋਰ ਬਹੁਤ ਸਾਰੀਆਂ ਪੋਸਟਾਂ ਨਿਕਲ ਰਹੀਆਂ ਨੇ। ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ ਪਿੰਡ ਦੇ- ਪਿੰਡ ਪੱਧਰ ਤੇ ਤੁਸੀਂ?
ਪਿੰਡ ਪੱਧਰ ਤੇ ਦੇਖੀਏ, ਜਿਵੇਂ ਪਹਿਲੀਆਂ ਸਰਕਾਰਾਂ 'ਚ ਵੀ ਸਾਡੇ ਪਿੰਡ ਦੇ ਨੌਜਵਾਨ ਨੂੰ ਕੋਈ ਨੌਕਰੀ ਸੁਵਿਧਾ ਨਹੀਂ ਹੋਈ, ਇਹ 'ਚ ਵੀ ਇਹ 'ਚ ਵੀ ਇੰਨੇ ਚਾਂਸ ਮਿਲੇ ਨਹੀਂ।
ਕੋਈ ਨਿਗਾਹ 'ਚ ਹੈ ਨਹੀਂ ਵੀ ਪਿੰਡੋਂ ਮਿਲਿਆ ਹੋਵੇ ਕਿਸੇ ਨੂੰ?
ਆਪਣੀ ਨਿਗਾਹ 'ਚ ਕੋਈ ਨਹੀਂ। ਹਾਂ, ਲੱਗੇ ਹੋਣੇ ਦੋ ਚਾਰ ਟੀਚਰ ਆਪਣੀ ਗੌਰ 'ਚ।
ਪੁਲਿਸ ਦੇ ਵਿੱਚ ਵੀ ਬਹੁਤ ਭਰਤੀਆਂ ਨਿਕਲਦੀਆਂ ਨੇ। ਪਹਿਲਾਂ ਹੁੰਦਾ ਸੀਗਾ ਕਿ ਪੰਜ ਸਾਲ ਜਦੋਂ ਲ- ਨੇੜੇ ਪਹੁੰਚਣ ਵਾਲੇ ਹੁੰਦੇ ਸੀ ਉਦੋਂ ਭਰਤੀਆਂ ਕੱਢਦੇ ਸੀ, ਸਟੇ ਲੱਗ ਜਾਂਦੀ ਸੀ। ਹੁਣ ਮਤਲਬ ਹਰ ਸਾਲ ਇੱਕੀ ਇੱਕੀ ਸੌ ਦੇ ਕਰੀਬ ਜਿਹੜੀਆਂ ਭਰਤੀਆਂ ਕੱਢਣੀਆਂ ਨੇ ਇਹਨਾਂ ਨੇ ਪੰਜਾਬ ਪੁਲਿਸ ਦੀਆਂ, ਤਾਂ ਕੁਝ ਨਾ ਕੁਝ ਤਾਂ ਰਾਹਤ ਮਿਲੂਗੀ ਨਾ ਨੌਜਵਾਨਾਂ ਨੂੰ।
ਦੇਖੋ ਜੀ, ਇਹ ਤਾਂ ਹੁਣ ਬਾਅਦ ਚੋਂ ਡਿਪੈਂਡ ਆ ਕੱਢਣ ਤੇ।
ਪੁਲਿਸ 'ਚ ਕੋਈ ਹੋਇਆ ਨਹੀਂ ਹੈਗਾ ਦੋ ਸਾਲਾਂ 'ਚ?
ਨਹੀਂ ਹੋਇਆ ਆਪਣੇ ਕੋਈ ਨਹੀਂ। ਟੀਚਰ ਚ ਕਹਿੰਦੇ ਨੇ ਟੀਚਰ ਜ਼ਰੂਰ ਹੋਏ ਨੇ, ਦੋ ਚਾਰ ਨੌਜਵਾਨ ਹੋਏ ਨੇ।
ਤੁਸੀਂ ਕਿੰਨਾ ਪੜ੍ਹੇ ਹੋਏ ਹੋ?
ਆਪਾਂ ਦਸਵੀਂ ਟੈਂਥ ਕੀਤੀ।
ਕੰਮਕਾਰ?
ਕੰਮਕਾਰ ਜੁਐਲਰੀ ਦਾ ਜੀ। ਹਾਂਜੀ ਹਾਂਜੀ।
ਧੰਨਵਾਦ। ਬਾਬਾ ਜੀ, ਕੀ ਗੱਲ ਹੋ ਗਈ ਉੱਧਰ?
ਆ ਆ ਬੰਦੋ।
ਮੈਂ ਤੁਹਾਡੇ ਨਾਲ ਹੀ ਤੁਸੀਂ ਬੋਲ ਰਹੇ ਸੀਗੇ, ਆਫ the camera ਇੱਧਰ ਬੋਲ ਰਹੇ ਸੀਗੇ।
ਆ ਮੇਰਾ ਚਾਚਾ ਹੀ ਹੈ, ਇਹਨੂੰ ਇਹਨੂੰ ਦੋ।
ਹੈਂ? ਚਲ ਕੋਈ, ਤੁਸੀਂ ਵੀ ਦੱਸ ਦਿਓ, ਤੁਸੀਂ ਵੀ ਦੱਸ ਦਿਓ ਕਿੰਨੀ ਕੁ ਠੰਡ ਲੱਗ ਰਹੀ ਹੈ ਤੁਹਾਨੂੰ ਹੁਣ?
ਠੰਡ ਬਹੁਤ ਲੱਗਦੀ ਹੈ ਭਾਈ।
ਕੱਪੜੇ ਕੱਢੀ ਬੈਠੇ।
ਇਹਦੇ ਨਾਲ ਫਰਕ ਪੈ ਜਾਂਦਾ ਹੈ?
ਬਾ ਬਹੁਤ ਫਰਕ ਹੈ ਸੇਕ ਨਾਲ।
ਤੇ ਜਿਹੜੀ ਲੱਕੜੀ ਲਿਆਂਦੀ ਹੋਈ ਹੈ, ਇਹ ਮੈਨੂੰ ਲੱਗਦਾ ਕਿ ਦਰਾਜੇ ਦਰੂਜੇ ਦੀ ਪੱਟੀ ਹੋਈ ਹੈ ਕਿਤੋਂ। ਇਹ ਮਤਲਬ ਕਿਵੇਂ ਲਿਆਉਂਦੇ ਹੋ ਲੱਕੜੀ ਲੁੱਕੜੀ, ਰਲ ਰਲ ਮਿਲ ਕੇ ਕਿ ਜਾਂ ਫਿਰ ਮੁੱਲ ਲਿਆਉਂਦੇ ਹੋ?
ਰਲ ਮਿਲ ਕੇ ਲਿਆਉਂਦੇ ਆ, ਕਿਸੇ ਕੋਈ ਕਿਸੇ ਦੇ ਘਰ ਤੋਂ ਲਿਆਉਂਦਾ, ਕੋਈ ਆਪਣੇ ਆਪਣੇ ਘਰੋਂ ਚੱਕ ਲਿਆਉਂਦੇ ਮਾੜੀ ਮੋਟੀ।
ਮੁੱਲ ਮਾਲ ਵਾਲਾ
ਧੂਣੀ ਰੋਜ਼ ਬਾਲਦੇ ਹੋ?
ਰੋਜ਼ ਦੋ।
ਸਵੇਰੇ ਸ਼ਾਮ ਕਿ ਦਿਨ ਵੀ ਚੱਲਦੀ ਹੈ? ਅੱਜ
ਹੁਣ ਕਈ ਦਿਨ ਦੀ ਸਵੇਰ ਤੋਂ ਹੀ ਚੱਲਦੀ ਹੈ, ਬਾਕੀ ਸ਼ਾਮ ਨੂੰ ਡੇਲੀ ਹੁੰਦੀ ਹੈ।
ਜਿੰਨੀ ਠੰਡ ਪੈ ਰਹੀ ਆ ਹੁਣ, ਦਿਨੇ ਵੀ ਮਤਲਬ ਸੂਰਜ ਮੂੰਹ ਨਹੀਂ ਦਿਖਾ ਰਿਹਾ ਹੈਗਾ, ਤੇ ਜਿਹੜੇ ਸਧਾਰਨ ਕੰਮਕਾਰ ਕਰਨ ਵਾਲੇ ਲੋਕ ਹੁੰਦੇ ਨੇ, ਜਿਹੜੇ ਮਤਲਬ ਅੱਜ ਕਮਾ ਲਿਆ ਅੱਜ ਹੀ ਖਾਣਾ ਹੁੰਦਾ, ਉਹਨਾਂ ਨੂੰ ਕਿੰਨਾ ਕੁ ਔਖਾ ਸਮਝਦੇ ਹੋ?
ਬਹੁਤ ਉਹਨਾਂ ਨੂੰ ਔਖਾ ਹੈ ਜੀ। ਜਿਹੜਾ ਦਿਹਾੜੀਦਾਰ ਬੰਦਾ ਹੈ, ਕੋਈ ਕੰਮ ਉਹਤੇ ਹੋ ਨਹੀਂ ਰਿਹਾ। ਨੌ ਦਸ ਵੱਜ ਜਾਂਦੇ ਨੇ ਅਗਲੇ ਨੂੰ ਜਾਂਦੇ ਕਰਦੇ, ਗਾਹਾਂ ਕੰਮ ਹੁੰਦਾ ਨਹੀਂ, ਲਾਉਂਦਾ ਹੀ ਨਹੀਂ ਕੋਈ ਅਗਲਾ ਦਿਹਾੜੀ ਜੋਤੇ ਵਾਲੇ ਨੂੰ। ਅਗਲਾ ਕਹਿੰਦਾ ਇਹੋ ਜਿਹੇ 'ਚ ਕੰਮ ਹੀ ਨਹੀਂ, ਮਿਸਤਰੀ ਨੀ ਕੋਈ ਲਾਉਣਾ ਮੰਨਦਾ। ਅਗਲਾ ਕਹਿੰਦਾ ਵੀ ਇਹੋ ਜਿਹੇ 'ਚ ਕੀ ਕਿਹੜਾ ਕੰਮ ਹੋਣਾ ਕੋਈ।
ਜੀ। ਤਾਂ ਹੋਰ ਵੀ ਬਹੁਤ ਸਾਰੇ ਜਿਹੜੇ ਇੱਥੇ ਬਜ਼ੁਰਗ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਰਘਵੀਰ ਸਿੰਘ ਹੈ ਜੀ।
ਰਘਵੀਰ ਸਿੰਘ ਜੀ।
ਸਾਬਕਾ ਪੰਚ ਜੀ।
ਜੀ।
ਹਾਂਜੀ।
ਕਿੰਨੇ ਕੁ ਕੰਮ ਅ, ਹੋਏ ਨੇ ਪਿੰਡ ਦੇ ਵਿੱਚ, ਮਹਿਸੂਸ ਕਰਦੇ ਹੋ ਪਿਛਲੇ ਸਮੇਂ ਦੇ ਵਿੱਚ?
ਕਿਆ ਨਵੀਂ ਸਰਕਾਰ ਦੇ ਜੀ?
ਨਹੀਂ, ਪੰਚਾਇਤੀ ਪ- ਪੱਧਰ ਤੇ ਗੱਲ ਕਰ ਰਹੇ ਹਾਂ।
ਪੰਚਾਇਤੀ ਪੱਧਰ ਤੇ ਠੀਕ ਚੱਲ ਰਿਹਾ, ਵਧੀਆ ਕੰਮ ਸਾਡੇ ਜੀ।
ਠੀਕ ਹੈ।
ਹਾਂਜੀ।
ਅ, ਮਤਲਬ ਜਿਹੜੀ ਅ, ਗਲੀਆਂ ਨਾਲੀਆਂ ਜਾਂ ਸਧਾਰਨ ਜ਼ਰੂਰਤਾਂ ਹੁੰਦੀਆਂ ਨੇ, ਉਹ ਸਾਰੀਆਂ ਪੂਰੀਆਂ ਹੋਈਆਂ ਨੇ?
ਹਾਂਜੀ।
ਮਤਲਬ ਜਿਹੜੀਆਂ ਸਧਾਰਨ ਲੋੜਾਂ ਹੁੰਦੀਆਂ ਨੇ ਪਿੰਡ ਦੀਆਂ, ਉਹ ਸਾਰੀਆਂ ਪੂਰੀਆਂ ਹੋਈਆਂ ਨੇ?
ਤਕਰੀਬਨ ਜੀ, ਹਾਂਜੀ।
ਜੀ।
ਹਾਂਜੀ।
ਤੇ ਅੱਗੇ ਕਿਵੇਂ ਦੇਖ ਰਹੇ ਹੋ, ਅ, ਪ੍ਰਧਾਨ ਮੰਤਰੀ ਦੀ ਚੋਣਾਂ ਆ ਰਹੀਆਂ ਨੇ ਨੇੜੇ, ਕਿਹੜੀ ਪਾਰਟੀ ਦਾ ਰੁਝਾਨ ਹੈ ਪਿੰਡ 'ਚ?
ਦੇਖੋ ਜੀ, ਫਿਲਹਾਲ ਤਾਂ ਰਲਮਾ ਨੂੰ ਆਈ ਹੈ ਜੀ, ਰੌਲਾ ਗਜੌਲਾ ਹੀ ਹੈ ਜੀ।
ਹੂੰ।
ਹਾਂਜੀ, ਸਪਸ਼ਟ ਕਲੀਅਰ ਨਹੀਂ ਹੈ ਕੋਈ ਵੀ।
ਹੂੰ।
ਹਾਂਜੀ।
ਨਹੀਂ, ਅਜੇ ਕੈਂਡੀਡੇਟ ਦਾ ਜਾਂ ਚੋਣਾਂ ਦਾ ਐਲਾਨ ਹੋਇਆ ਨਹੀਂ ਹੈਗਾ, ਪਰ ਪ- ਪ- ਸੱਥਾਂ ਦੇ ਵਿੱਚ ਪਹਿਲਾਂ ਹੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਵੀ ਆਪਾਂ ਉਹਨੂੰ ਬਣਾਉਣਾ ਹੈ, ਜਾਂ ਹੁਣ ਨਰਿੰਦਰ ਮੋਦੀ ਦੋ ਟਰਮ ਹੋ ਗਏ, ਹੁਣ ਅੱਗੇ ਅਸੀਂ ਵੀ ਹੋਰ ਪਾਰਟੀ ਦਾ ਦੇਖਣਾ ਹੈ, ਥੋੜਾ ਬਹੁਤਾ ਹੁੰਦਾ।
ਮੋਦੀ ਦੇ ਤਾਂ ਅਸੀਂ ਖਿਲਾਫ ਹਾਂ ਜੀ ਤਕਰੀਬਨ।
ਹੂੰ।
ਹਾਂਜੀ।
ਹੁਣ ਜਿਹੜੀ ਟਰੱਕਾਂ ਦੀ ਹੋਈ ਹੈ ਹੜਤਾਲ, ਜਿਹਦੇ ਕਰਕੇ ਸਜ਼ਾ ਵਧਾਈ ਗਈ ਹੈ, ਨਵਾਂ ਕਾਨੂੰਨ ਬਣਾਇਆ ਗਿਆ, ਤੁਸੀਂ ਕਿਵੇਂ ਮੰਨਦੇ ਹੋ ਵੀ ਇਹ ਕਾਨੂੰਨ ਗਲਤ ਹੈ ਜਾਂ ਠੀਕ ਹੈ? ਕਿਉਂਕਿ ਜਿਹੜੇ ਲਾਇਸੈਂਸ ਹੋਲਡਰਾਂ ਦੀ ਗੱਲ ਕੀਤੀ ਜਾਵੇ ਤਾਂ ਅ, ਜਿਵੇਂ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਵਿੱਚੋਂ ਅਠੱਤੀ ਕਰੋੜ ਲਾਇਸੈਂਸ ਹੋਲਡਰ ਨੇ, ਉਹਦੇ ਵਿੱਚ ਕਾਰਾਂ ਵਾਲੇ ਵੀ ਆ ਜਾਂਦੇ ਨੇ, ਮੋਟਰਸਾਈਕਲ ਵਾਲਾ ਵੀ ਆ ਜਾਂਦਾ, ਆਪਾਂ ਸਾਰੇ ਆ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ।
ਪਰ ਜਿਹੜੇ ਟਰੱਕਾਂ ਵਾਲੇ ਨੇ, ਮੈਨੂੰ ਲੱਗਦਾ ਡੇਢ ਦੋ ਕਰੋੜ ਹੋਣਗੇ ਅਠੱਤੀ ਕਰੋੜ ਚੋਂ, ਛੱਤੀ ਕਰੋੜ ਦੂਜੇ ਵੀ ਨੇ, ਫਿਰ ਉਹ ਕਿਉਂ ਨਹੀਂ ਸੜਕਾਂ ਤੇ ਆਏ?
ਉਹਨਾਂ ਨੂੰ ਵੀ ਆਉਣਾ ਚਾਹੀਦਾ ਜੀ।
ਹੂੰ।
ਹਾਂਜੀ, ਇਹ ਜਿਹੜਾ ਕਾਨੂੰਨ ਹੈ ਸਰਾਸਰ ਗਲਤ ਹੈ ਜੀ।
ਹੂੰ।
ਕੱਲ੍ਹ ਨੂੰ ਦੇਖੋ ਜੇ ਕੋਈ ਐਕਸੀਡੈਂਟ ਐਕਸੀਡੈਂਟ ਵਗੈਰਾ ਹੋ ਜਾਂਦਾ ਜੀ, ਉਸ ਟਾਈਮ ਇਹ ਕਹਿੰਦੇ ਨੇ ਵੀ ਤੁਸੀਂ ਵੀ ਬੰਦੇ ਨੂੰ ਚੱਕੋ, ਹੈ ਨਾ ਜੀ।
ਹੂੰ। ਹੂੰ।
ਉਸ ਟਾਈਮ ਇੰਨੀ ਭੀੜ ਹੋ ਜਾਂਦੀ ਕਈ ਵਾਰੀ, ਮਤਲਬ ਲੋਕ ਕੁੱਟ ਕੇ ਹੀ ਮਾਰ ਦਿੰਦੇ ਨੇ ਡਰਾਈਵਰ ਨੂੰ। ਅਸੀਂ ਇਹ ਘਟਨਾਵਾਂ ਦੇਖੀਆਂ ਨੇ ਆਮ ਆਪਾਂ ਨੇ। ਹਾਂਜੀ।
ਮੌਬ ਲਿੰਚਿੰਗ ਨੂੰ ਲੈ ਕੇ ਵੀ ਉਹਨਾਂ ਨੇ ਕਾਨੂੰਨ ਲਿਆਂਦਾ ਹੁਣ, ਪਰ ਜਿਵੇਂ ਅ, ਜੋ ਹਾਲਾਤ ਬਣ ਰਹੇ ਨੇ ਹੁਣ, ਅ, ਜਿਵੇਂ ਸਮਾਨ ਨਹੀਂ ਜਾ ਰਿਹਾ, ਟਰੱਕਾਂ ਦੀ ਟਰਾਂਸਪੋਰਟ ਕਰਕੇ ਜਿੰਨਾ ਸਮਾਨ ਜਾਂਦਾ ਸੀ ਇੱਧਰ ਉੱਧਰ, ਉਹਦੇ ਕਰਕੇ ਫਿਰ ਕਹਿ ਲਈਏ ਕਿ ਸਰਕਾਰ ਨੂੰ ਹੁਣ ਝੁਕਣਾ ਪਊਗਾ, ਅੱਗੇ ਮੰਨਣਾ ਪਊਗਾ?
ਹਾਂਜੀ। ਨਹੀਂ, ਝੁਕਣਾ ਚਾਹੀਦਾ ਜੀ।
ਹੂੰ।
ਇਹਦੇ ਵਿੱਚ ਪਬਲਿਕ ਦਾ ਹੀ ਨੁਕਸਾਨ ਹੋ ਰਿਹਾ ਜੀ, ਆਮ ਜਨਤਾ ਦਾ ਹੀ ਸਾਡਾ ਨੁਕਸਾਨ ਹੋ ਰਿਹਾ ਜੀ ਆਪਣਾ।
ਹੂੰ। ਹੂੰ।
ਹਾਂਜੀ।
ਨਹੀਂ, ਜਿਹੜੇ ਡਰਾਈਵਰ ਨੇ ਕਹਿੰਦੇ ਵੀ ਪਹਿਲਾਂ ਵੀ ਸਾਡੀ ਬਹੁਤ ਘੱਟ ਤਨਖਾਹ ਹੈ, ਜਾਂ ਮਤਲਬ ਹਾਲਾਤ ਉਦਾਂ ਦੇ ਨਹੀਂ ਹੈਗੇ ਘਰ ਦੇ, ਵੀ ਇੰਨਾ ਪੈਸਾ ਅਸੀਂ ਨਹੀਂ ਭਰ ਸਕਦੇ, ਤੁਹਾਨੂੰ ਮੰਨਦੇ ਹੋ ਵੀ ਫਿਰ ਇਹਦੇ ਵਿੱਚ ਬਦਲਾਅ ਹੋਣਾ ਚਾਹੀਦਾ?
ਹਾਂਜੀ। ਨਹੀਂ, ਬਦਲਾਅ ਤਾਂ ਚਾਹੀਦਾ ਜੀ। ਹੁਣ ਡਰਾਈਵਰ ਦੀ ਵੱਧ ਤੋਂ ਵੱਧ ਦਸ ਕੁ ਹਜ਼ਾਰ ਰੁਪਏ ਤਨਖਾਹ ਹੁੰਦੀ ਹੈ ਜੀ, ਆਪਾਂ ਦੇਖਿਆ ਹੀ ਹੈ ਜੀ, ਹਨਾ।
ਹੂੰ,
ਅਸੀਂ ਵੀ ਖੁਦ ਚਲੋ ਟਰੱਕ ਰੱਖਿਆ ਜੀ, ਦਸ ਬਾਰਾਂ ਹਜ਼ਾਰ ਹੀ ਦਿੰਦੇ ਆ ਜੀ, ਹਨਾ ਜੀ।
ਹੂੰ।
ਇੰਨੇ ਨਾਲ ਦਾ ਗੁਜ਼ਾਰਾ ਨਹੀਂ ਹੁੰਦਾ ਬੰਦੇ ਦਾ, ਪਰਿਵਾਰ ਦਾ ਜੀ।
ਜਿਵੇਂ ਮਤਲਬ ਅੱਜ ਤੋਂ ਪਹਿਲਾਂ ਵੀਹ ਪੱਚੀ ਸਾਲ ਪਹਿਲਾਂ ਦੀ ਗੱਲ ਕਰੀ ਜਾਵੇ ਤਾਂ ਟਰੱਕਾਂ ਦੇ ਵਿੱਚੋਂ ਮੋਟੀ ਕਮਾਈ ਹੁੰਦੀ ਸੀ, ਲੋਕ ਗੱਡੀਆਂ ਪਾਉਂਦੇ ਸੀ, ਹੁਣ ਡਰ ਰਹੇ ਨੇ, ਇਹਦਾ ਕਾਰਨ ਕੀ ਮੰਨਦੇ ਹੋ, ਮਹਿੰਗਾਈ ਕਰਕੇ?
ਇਹਦਾ ਕਾਰਨ ਮਹਿੰਗਾਈ ਓ ਹੈ ਜੀ, ਡੀਜ਼ਲ ਤੇਲ ਵਗੈਰਾ ਟੈਕਸ ਮਹਿੰਗੇ ਹੋ ਗਏ ਜੀ। ਡਰਾਈਵਰ ਨਹੀਂ, ਹਾਂ, ਨਵੇਂ ਕਾਨੂੰਨ ਦੇ ਹਿਸਾਬ ਨਾਲ ਡਰਾਈਵਰ ਵੀ ਨਹੀਂ ਬਣਨੇ ਜੀ।
ਨਵਾਂ ਕਾਨੂੰਨ।
ਉਂਝ ਕਹਿੰਦੇ ਡਰਾਈਵਰ ਉਂਝ ਵੀ ਘੱਟ ਮਿਲਦੇ ਨੇ।
ਹਾਂ, ਘੱਟ ਨੇ ਜੀ।
ਹੂੰ।
ਹਾਂਜੀ।
ਉਹ ਡਰਾਈਵਰ ਫਿਰਦਾ, ਉਹਨੂੰ ਡਰਾਈਵਰ
ਹੁਣ ਇਹ ਵਿਚਾਰਾ ਡਰਾਈਵਰ ਹੈ ਜੀ ਸਾਡਾ, ਇੱਥੇ ਵਿਹਲਾ ਫਿਰਦਾ ਜੀ।
ਹਾਂ।
ਉਹ ਜਿਹੜਾ ਮਗਰ ਕੰਬਲ ਵਿੱਚ ਫਿਰਦਾ।
ਨਾਲੇ ਪੁਰਾਣਾ ਡਰਾਈਵਰ ਹੈ ਜੀ।
ਜੀ।
ਤਾਂ ਗੱਲਬਾਤ ਹੋ ਰਹੀ ਸੀਗੀ ਪਿੰਡ ਬਦੋਸ਼ੀ ਕਲਾਂ ਦੇ ਵਿੱਚ। ਤਾਂ ਸਾਡੇ ਨਾਲ, ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਸਿੰਘ।
ਗੱਡੀ ਚਲਾਉਂਦੇ ਰਹੇ ਹੋ?
ਹਾਂ ਜੀ ਹਾਂ।
ਅੱਛਾ, ਅ, ਜਿਹੜਾ ਹੁਣ ਕਾਨੂੰਨ ਲਿਆਂਦਾ ਸਰਕਾਰ ਨੇ, ਇਹਨੂੰ ਲੈ ਕੇ ਘਰ ਬੈਠੇ ਹੋ ਕਿ ਮਤਲਬ ਵੈਸੇ ਹੀ ਘਰ ਆਏ ਹੋ ਸੀ ਛੁੱਟੀ ਤੇ?
ਘਰਾਂ ਬੈਠਣਾ ਪੈਣਾ, ਸਭ ਨੂੰ ਬੈਠਣਾ ਪੈਣਾ। ਕੋਈ ਮੋਟਰਸਾਈਕਲ ਵਾਲਾ ਉਹ ਵੀ ਡਰਾਈਵਰ ਹੈ, ਉਹ ਤੇ ਵੀ ਕੋਈ ਮਰ ਗਿਆ ਬਾਈ ਚਾਂਸ, ਉਹ ਵੀ ਸਜ਼ਾ ਕਿਹੜਾ ਭੁਗਤ ਲੂ।
ਆਹ ਉਹੀ ਮੈਂ ਗੱਲ ਕਰ ਰਿਹਾ ਸੀਗਾ, ਫਿਰ ਜਿਹੜੇ ਉਹ ਛੱਤੀ ਕਰੋੜ ਲੋਕ ਨੇ ਉਹ ਸੜਕਾਂ ਤੇ ਕਿਉਂ ਨਹੀਂ ਹੈਗੇ? ਜਿਹੜੇ ਡਰਾਈਵਰ ਨੇ ਟਰੱਕਾਂ ਜਾਂ ਹੈਵੀ ਵਹੀਕਲਸ ਵਾਲੇ ਅ, ਡੇਢ ਦੋ ਕਰੋੜ ਉਹੀ ਸੜਕਾਂ ਤੇ ਨੇ।
ਕੋਈ ਨਹੀਂ, ਸਾਰੇ ਆ ਜਾਣਗੇ, ਜੱਜ ਨਹੀਂ ਇਹਨੂੰ ਬੇਤੀਆਂ ਨੇ ਆਪੀ ਆਈ ਜਾਣਗੇ ਰੋਡਾਂ ਤੇ। ਦਸ ਸਾਲ ਸਜ਼ਾ ਕਿਹੜਾ ਕੱਟ ਲੂ?
ਮੁਸ਼ਕਲ ਹੈ।
ਇਹ ਸੱਤ ਲੱਖ ਰੁਪਇਆ ਜੁਰਮਾਨਾ, ਸੱਤ ਲੱਖ ਅਗਲੇ ਦੇ ਕੋਲ ਹੋਊ, ਮਾਂ ਚਲਾਉਣ ਚਲਾਊਗਾ ਗੱਡੀ, ਅਗਲਾ ਹੋਰ ਆਪਣਾ ਕੰਮ ਨਹੀਂ ਤੋਰੂਗਾ ਕੋਈ।
ਮਤਲਬ ਸੱਠ ਕੁ ਸਾਲ ਤੋਂ ਉਮਰ ਹੈਗੀ ਲੋਕਾਂ ਦੀ ਹੁਣ ਅੱਜ ਕੱਲ੍ਹ, ਦਸ ਸਾਲ ਸਜ਼ਾ ਹੋਊਗੀ ਵਿੱਚੋਂ, ਫਿਰ ਪਿੱਛੇ ਕੀ ਬਚਣਾ?
ਕੁਛ ਵੀ ਨਹੀਂ। ਉਹਦੇ ਹਾਲ 'ਚ ਬੁਰਾ ਹਾਲ ਆ ਮੋਦੀ ਸਰਕਾਰ ਦਾ।
ਅੱਛਾ, ਜਿਵੇਂ ਜੁਰਮਾਨਾ ਵੀ ਜ਼ਿਆਦਾ, ਬਹੁਤ ਜ਼ਿਆਦਾ ਹੈ ਨਾ, ਇੰਨਾ ਭਰ ਨਹੀਂ ਸਕਦਾ ਕੋਈ।
ਸੱਤ ਤੋਂ ਦਸ ਸੱਤ ਤੋਂ ਦਸ ਲੱਖ ਰੁਪਏ ਤੱਕ।
ਮਤਲਬ
ਇਹ ਕਹਿੰਦੇ ਭੱਜੂਗਾ ਭੱਜੂਗਾ ਬੰਦਾ, ਜੇ ਹੁਣ ਪਬਲਿਕ ਦੇ ਵਿੱਚ ਉਹਨੇ ਮਾਰ ਥੋੜੀ ਖਾਣੀ ਆ। ਉੱਥੇ ਪਬਲਿਕ ਮਾਰਦੇ ਕੁੱਟ ਕੁੱਟ, ਬਿਹਾਰ ਯੂਪੀ ਲਾ ਲਓ, ਉੱਥੇ ਕਿਆ ਸਮਝਦੇ ਨੇ, ਤੇ ਅਗਲਾ ਭੱਜੂਗਾ।
ਸਹੀ ਹੈ।
ਉੱਥੇ ਤਾਂ ਗਵਰਨਮੈਂਟ ਦਾ ਉਹ ਹੈ।
ਫਿਰ ਇਹਦਾ ਹੱਲ ਕੀ ਸਮਝਦੇ ਹੋ? ਜੇ ਮੰਨ ਲਓ ਸਰਕਾਰ ਕਹਿੰਦੀ ਹੈ ਅਸੀਂ ਬਦਲਾਅ ਕਰਾਂਗੇ, ਇਹ 'ਚ ਸਜ਼ਾ ਥੋੜ੍ਹੀ ਜਿਹੀ ਘਟਾ ਦੇਣਾ, ਫਿਰ ਵੀ ਪਹਿਲਾਂ ਵਾਂਗ ਹੀ ਚਾਹੀਦਾ ਕਿ ਥੋੜ੍ਹਾ ਜਿਹਾ ਬਦਲਾਅ ਕਰਕੇ ਵੀ ਮੰਨ ਜਾਣਗੇ ਡਰਾਈਵਰ?
ਬਦਲਾਅ ਹੋ ਤਾਂ ਗਿਆ ਹੁਣ ਸਾਰਾ ਕੁਝ, ਹੁਣ ਮੋਦੀ ਸਰਕਾਰ ਦਾ, ਅੰਬਾਨੀਆਂ ਦਾ, ਹੋਰ ਸਾਰਾ ਕੁਝ ਤਾਂ ਹੋ ਰਿਹਾ ਬਾਹਰ। ਹੋਰ ਉਹਨਾਂ ਨੂੰ ਇਹ ਚਾਹੀਦਾ, ਹੋਰ ਕੀ ਚਾਹੀਦਾ?
ਜਿਵੇਂ ਖੇਤੀ ਕਾਨੂੰਨਾਂ ਤੇ ਝੁਕਣਾ ਪਿਆ ਸੀ ਸਰਕਾਰ ਨੂੰ, ਕੇਂਦਰ ਨੂੰ, ਤੁਸੀਂ ਮੰਨਦੇ ਹੋ ਕਿ ਇੱਥੇ ਵੀ ਝੁਕਾਉਣਗੇ ਡਰਾਈਵਰ ਇਹਨੂੰ?
ਇਹ ਤੇ ਝੁਕਾਏ ਦੇਣਾ ਆਪੀ ਆ, ਸਾਰਾ ਕੁਝ ਬੰਦ ਹੋ ਗਿਆ।
ਹੂੰ
ਜਾਂ ਸਿਲੰਡਰ ਨਹੀਂ ਜਾਣਾ ਕਿਤੇ, ਗੈਸ ਨਹੀਂ ਜਾਣਾ ਕਿਤੇ, ਕੁਝ ਨਹੀਂ ਜਾਣਾ, ਆਪੀ ਆ ਭੇਜਣ ਜਿਹੜੇ ਮਰਜ਼ੀ ਭੇਜਣ।
ਜਿਹੜੇ ਹੁਣ ਤੇਲ ਤੂਲ ਵਾਲੀਆਂ ਗੱਡੀਆਂ ਜਾ ਰਹੀਆਂ ਨੇ, ਡਰਾਈਵਰ ਉਹਦਾ ਇੱਕਾ ਨਹੀਂ ਹੈਗਾ ਤੁਹਾਡੇ ਨਾਲ, ਹਨਾ?
ਨਾ ਨਾ, ਸਭ ਰੋਕੀਆਂ ਮੈਂ ਨਹੀਂ, ਸਭ ਰੋਕੀਆਂ ਰਹੀਆਂ ਚਾਰ ਦਿਨ ਨਾ, ਹੁਣ ਚੱਲੀਆਂ ਨੇ।
ਉਹ ਤੋਂ ਮੁਸ਼ਕਲ ਹੋ ਗਈ ਸੀਗੀ, ਦੇਖ ਲਓ ਤੇਲ ਨਹੀਂ ਸੀ ਮਿਲ ਰਿਹਾ, ਪੈਟਰੋਲ ਪੰਪਾਂ ਤੇ ਲਾਈਨਾਂ ਲੱਗ ਲੱਗ ਗਈਆਂ ਸੀਗੀਆਂ, ਤਾਂ ਉਹ ਹਾਲਾਤ ਬਣ ਗਏ ਸੀਗੇ। ਫਿਰ ਹੋਰ ਅੱਗੇ ਦੇਖਦੇ ਕਿ ਜਿਹੜੇ ਡਰਾਈਵਰ ਨੇ, ਫਿਰ ਮੰਨ ਲਓ ਜੇ ਸਰਕਾਰ ਮੰਨਦੀ ਉਹ ਨਹੀਂ ਹੈਗੀ ਵੀ ਅਸੀਂ ਵਾਪਸ ਲੈਣੇ ਨਹੀਂ ਹੈਗੇ, ਤਾਂ ਫਿਰ ਡਰਾਈਵਰ ਨੇ ਉਹ ਕੰਮ ਕਾਰ ਕੀ ਕਰਨਗੇ ਹੋਰ?
ਕੰਮਕਾਰ ਹੋਰ ਥੋੜਾ ਹੀ ਕੰਮਕਾਰ ਕਿਹੜਾ ਡਰਾਈਵਰੀ ਕਰਕੇ ਹੋਰ ਬਥੇਰੇ ਕੰਮ ਨੇ।
ਮਤਲਬ ਹੋਰ ਕੰਮ ਕਰਨ ਨੂੰ ਮਜਬੂਰ ਹੋਣਾ ਪਊ, ਕੰਮ ਛੱਡ ਦੋਗੇ, ਕੰਮ ਛੱਡ ਦੋਗੇ ਮਤਲਬ?
ਜੇ ਸਜ਼ਾ ਹੋ ਗਈ ਉਹ ਤੋਂ ਬਾਅਦ ਇਹ ਛੱਡਿਆ ਆਪਾਂ ਫਿਰ ਜੇਲ੍ਹ 'ਚ ਬੈਠੇ ਫਿਰ ਵੀ ਤਾਂ ਕਰਾਂਗੇ, ਇਹ ਨਹੀਂ ਕੰਮ ਸਰੂਗਾ। ਉਹੀ ਕੰਮ ਤਾਂ ਬੁਰਾ ਹਾਲ ਗਵਰਨਮੈਂਟ ਸਰਕਾਰ ਦਾ ਮੋਦੀ ਸਰਕਾਰ ਨੇ ਤਾਂ ਪੱਟੀ ਮਿਸ ਕਰਤੀ।
ਜੀ। ਧੰਨਵਾਦ। ਤਾਂ ਪਿੰਡ ਬਦੋਸ਼ੀ ਦੇ ਜਿਹੜੇ ਕੁਝ ਲੋਕ ਸੀਗੇ, ਬਜ਼ੁਰਗ ਸੀਗੇ, ਸੱਥ ਦੇ ਵਿੱਚ ਵੀ ਚਰਚਾ ਹੁੰਦੀ ਰਹਿੰਦੀ ਹੈ ਤੇ ਹੁਣ ਵੀ ਗੱਲਾਂ ਬਾਤਾਂ ਨੇ ਜਿਹੜੀਆਂ ਕਰ ਰਹੇ ਨੇ, ਕਿਉਂਕਿ ਠੰਡ ਦਾ ਮੌਸਮ ਹੈ ਤੇ ਸਿਆਸੀ ਗੱਲਾਂ ਬਾਤਾਂ ਵੀ ਹੋਈਆਂ ਨੇ ਬਹੁਤ ਸਾਰੀਆਂ। ਤੇ ਆਉਣ ਵਾਲੀਆਂ ਚੋਣਾਂ, ਭਾਵੇਂ ਪੰਚਾਇਤੀ ਚੋਣਾਂ ਆ ਰਹੀਆਂ ਨੇ, ਭਾਵੇਂ ਲੋਕ ਸਭਾ, ਉਹਨੂੰ ਲੈ ਕੇ ਵੀ ਇਹਨਾਂ ਨੇ ਬਹੁਤ ਵਧੀਆ ਜਿਹੜੇ ਵਿਚਾਰ ਨੇ ਆਪਣੇ ਰੱਖੇ ਨੇ। ਨਿੱਜੀ ਕੈਮਰਾਮੈਨ ਨਾਲ gurpreetchattha, Nidar Punjabi Media, Fatehgarh Sahib.